ਜਲੰਧਰ ਦੇ ਨੇੜਲੇ ਪਿੰਡ ਕਿਸ਼ਨਗੜ੍ਹ ਦੇ ਵਿੱਚ ਪਿਛਲੇ ਇੱਕ ਮਹੀਨੇ ਤੋਂ ਬਾਇਓਮੈਟ੍ਰਿਕ ਵੇਸਟ ਪਲਾਂਟ ਦਾ ਕੰਮ ਚੱਲ ਰਿਹਾ ਸੀ, ਜਿਸ ਕਾਰਨ ਪਿੰਡ ਵਾਸੀਆਂ ਤੇ ਹੋਰਨਾਂ ਪਿੰਡਾਂ ਦੇ ਵਸਨੀਕਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਤਾਂ ਇਸ ਤੋਂ ਬਾਅਦ ਸਥਾਨਕ ਸਰਕਾਰਾਂ ਬਾਰੇ ਮੰਤਰੀ ਨੇ ਪਿੰਡ ਵਾਸੀਆਂ ਦੇ ਕੋਲ ਪਹੁੰਚ ਕੇ ਫੈਕਟਰੀ ਦਾ ਕੰਮ ਬੰਦ ਕਰਵਾਇਆ ਹੈ। ਤਾਂ ਉੱਥੇ ਹੀ ਜਾਣਕਾਰੀ ਦਿੰਦਿਆਂ ਬੀਤੇ ਦਿਨੀ ਪਿੰਡ ਕੰਧਾਰ ਦੇ ਸਰਪੰਚ ਅਤੇ ਹੋਰ ਅਧਿਕਾਰੀਆਂ ਨੇ ਦੱਸਿਆ ਹੈ ਕਿ ਇਹ ਫੈਕਟਰੀ ਜਲੰਧਰ ਸਥਿਤ ਇੱਕ ਮਸ਼ਹੂਰ ਹਸਪਤਾਲ ਦੇ ਡਾਕਟਰ ਦੇ ਵੱਲੋਂ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਮੈਡੀਕਲ ਵੇਸਟ ਅਤੇ ਹੋਰ ਵਸਤੂਆਂ ਦੇ ਲਈ ਗੈਸ ਪ੍ਰੋਜੈਕਟ ਲਗਾਇਆ ਜਾ ਰਿਹਾ ਸੀ। ਪਰ ਇਸ ਸੰਬੰਧੀ ਕਈ ਵਾਰ ਪ੍ਰਸ਼ਾਸਨ ਦੇ ਵੱਲੋਂ ਸਰਕਾਰ ਨੂੰ ਵੀ ਸ਼ਿਕਾਇਤਾਂ ਭੇਜੀਆਂ ਗਈਆਂ ਨੇ। ਤੇ ਇਸ ਤੋਂ ਬਾਅਦ ਸਰਕਾਰ ਨੇ ਇਸ ਪ੍ਰੋਜੈਕਟ ਕਾਰਨ ਪੈਦਾ ਹੋਣ ਵਾਲੀਆਂ ਬਿਮਾਰੀਆਂ ਦੇ ਮੱਦੇਨਜ਼ਰ ਪਿੰਡ ਵਾਸੀਆਂ ਦੀਆਂ ਸਮੱਸਿਆਵਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਅੱਜ ਇਹ ਫੈਕਟਰੀ ਬੰਦ ਕਰ ਦਿੱਤੀ ਹੈ। ਤੇ ਇਸ ਧਰਨੇ ਦੇ ਵਿੱਚ ਸਥਾਨਕ ਬਲਕ ਮੰਤਰੀ ਬਲਕਾਰ ਸਿੰਘ ਖੁਦ ਹਾਜ਼ਰ ਹੋਏ ਨੇ ਤੇ ਕਿਹਾ ਕਿ ਗੈਸ ਪਲਾਂਟ ਘਾਤਕ ਹੋ ਸਕਦਾ ਸੀ, ਜਿਸ ਦਾ ਕੰਮ ਅੱਜ ਮੁਕੰਮਲ ਤੌਰ ਤੇ ਬੰਦ ਕਰ ਦਿੱਤਾ ਹੈ। ਤਾਂ ਉਕਤ ਪਿੰਡ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਅਜਿਹੇ ਕਾਰਖਾਨੇ ਵੀ ਨਹੀਂ ਲੱਗਣੇ ਦੇਣੇ ਚਾਹੀਦੇ, ਕਿਉਂਕਿ ਇਸ ਦੇ ਨਾਲ ਕਈ ਵੱਡੀਆਂ ਬਿਮਾਰੀਆਂ ਫੈਲ ਸਕਦੀਆਂ ਨੇ, ਜੋ ਲੋਕਾਂ ਦੀ ਜਾਨ ਨੂੰ ਨੁਕਸਾਨ ਪਹੁੰਚਾ ਸਕਦੀਆਂ ਹਨ।
ਇਸ ਦੇ ਵਿੱਚ ਜਿਹੜਾ ਜਨਤਾ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਮੈਂ ਮਹਿਸੂਸ ਕਰਦਾ ਕਿ ਜਨਤਾ ਦੀ ਪਹਿਲੋਂ ਆਪਾਂ ਨੂੰ ਗੱਲ ਪਹਿਲ ਦੇ ਆਧਾਰ ਤੇ ਸੁਣਨੀ ਚਾਹੀਦੀ ਹੈ, ਕਿਉਂਕਿ ਇਹ ਜਿਹੜੇ ਬਿਜ਼ਨਸ ਆ ਇਹ ਤਾਂ ਚੱਲਦੇ ਰਹਿਣੇ ਆ, ਇੱਥੇ ਨਹੀਂ ਹੋਰ ਕਿਤੇ ਜਿੱਥੇ ਲੋਕਾਂ ਨੂੰ ਨਾ ਪ੍ਰੋਬਲਮ ਉੱਥੇ ਵੀ ਲੱਗ ਸਕਦਾ ਹੈਗਾ। ਸੋ ਇਸ ਕਰਕੇ ਮੈਂ ਇਹਨਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਮੇਰੇ ਤੀਹ ਬੱਤੀ ਪਿੰਡ ਜਿਹੜੇ ਹਲਕਾ ਗੁਰਦਾਸਪੁਰ ਦੇ ਪੈਂਦੇ ਆ, ਤਾਂ ਮੈਂ ਇਹਨੂੰ ਰਿਕਮੈਂਡ ਨਹੀਂ ਕਰਾਂਗਾ। ਮੈਂ ਜਨਤਾ ਦੇ ਨਾਲ ਆ, ਜਿੱਥੇ ਜਨਤਾ ਖੜੀ ਹੋਊ ਇਹਨਾਂ ਦੇ ਨਾਲ ਖੜਾ ਹੈ।
ਫੈਕਟਰੀ ਕਾਹਦੀ ਸੀ ਇਹ?
ਫੈਕਟਰੀ ਇਨ ਡਿਟੇਲ ਤੁਹਾਨੂੰ ਜਿਹੜਾ ਐਡਮਿਨਿਸਟ੍ਰੇਸ਼ਨ ਦੱਸਦੀ।
ਦੇਖੋ ਜੀ, ਜਿਹੜੇ ਮੰਤਰੀ ਸਾਹਿਬ ਅੱਜ ਆਏ ਸੀਗੇ, ਸਰਦਾਰ ਬਲਕਾਰ ਸਿੰਘ ਜੀ ਕੈਬਨਿਟ ਮੰਤਰੀ ਸਾਹਿਬ, ਔਰ ਪਹਿਲੇ ਦਿਨ ਵੀ ਆਏ ਸੀ, ਅੱਗੇ ਵੀ ਸਾਡੀ ਮੀਟਿੰਗਾਂ ਹੋਈਆਂ, ਦੋ ਤਿੰਨ ਮੀਟਿੰਗਾਂ ਹੋਈਆਂ ਸਾਡੀਆਂ ਪ੍ਰਸ਼ਾਸਨ ਨਾਲ, ਸੰਗਤ ਨਾਲ। ਉਸ ਤੋਂ ਬਾਅਦ ਮੰਤਰੀ ਸਾਹਿਬ ਨੇ ਇੱਕ ਮੀਟਿੰਗ ਹੋਈ ਪਹਿਲੇ ਇਸ ਤੋਂ, ਉਹਦੇ ਵਿੱਚ ਵੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਜਿਹੜਾ ਕੰਮ ਆ ਬੰਦ ਕੀਤਾ ਜਾਊਗਾ। ਇਮੀਡੀਏਟਲੀ ਉਸ ਲਈ ਐਕਸ਼ਨ ਲਿਆ ਗਿਆ, ਜਿਹੜਾ ਕਿ ਕਾਰੋਬਾਰ ਜਿਹੜਾ ਕਾਰੋਬਾਰ ਚੱਲਦਾ ਪਿਆ ਸੀ ਬੰਦ ਕੀਤਾ ਗਿਆ। ਔਰ ਅੱਜ ਵੀ ਇਹੀ ਵਿਸ਼ਵਾਸ ਦਿਵਾ ਕੇ ਗਏ ਆ ਪੂਰੀ ਸੰਗਤ ਨੂੰ ਕਿ ਜੇ ਫੈਕਟਰੀ ਚੱਲੂਗੀ ਉਸ ਦਾ ਜ਼ਿੰਮੇਵਾਰ ਮੈਂ ਹੋਊਂਗਾ ਔਰ ਇਹ ਫੈਕਟਰੀ ਨਹੀਂ ਕਿਸੇ ਹਾਲਤ ਦੇ ਵਿੱਚ ਚੱਲਣੀ।
ਫੈਕਟਰੀ ਕਿਸ ਚੀਜ਼ ਦੀ ਸ਼ੁਰੂ ਹੋ ਰਹੀ ਹੈ?
ਇਹ ਜਿਹੜੀ ਇੱਕ ਗੈਸ ਪਲਾਂਟ ਹੈ ਜੀ, ਦੂਸਰਾ ਬਾਇਓਗੈਸ ਹੈ, ਡੀਕੰਪੋਜ਼ਰ ਖਾਦ ਤਿਆਰ ਕੀਤੀ ਜਾਣੀ, ਔਰ ਜਿਹਦੇ ਵਿੱਚ ਜਿਹੜੀ ਗੈਸ ਆ ਉਹਦੇ ਵਿੱਚ ਦੱਸੋ ਕਿਹੜੀ ਐਨਰਜੀ ਮਿਲਦੀ ਹੈ। ਇਹਨਾਂ ਨੇ ਗ੍ਰੀਨ ਐਨਰਜੀ ਦੇ ਨਾਂ ਤੇ ਫਰਮ ਰਜਿਸਟਰ ਕੀਤੀ ਆ, ਔਰ ਕਿਹੜੀ ਉਹ 'ਚ ਗ੍ਰੀਨ ਆ ਜਾਣੀ, ਕਿਹੜੀ ਮਤਲਬ ਉਹਦੇ ਵਿੱਚੋਂ ਐਨਰਜੀ ਸਾਨੂੰ ਮਿਲਣੀ ਆ, ਜਿਹੜਾ ਕਿ ਹਸਪੀਟਲਾਂ ਦਾ ਗੰਦ ਜਿੰਨਾ ਵੀ ਕਚਰਾ ਹੁੰਦਾ ਆ, ਸਰਿੰਜਾਂ, ਸੂਈਆਂ ਵਗੈਰਾ ਜੋ ਵੀ ਇੱਥੇ ਸਾਰੀ ਨਸ਼ਟ ਕੀਤੀਆਂ ਜਾਣੀਆਂ, ਔਰ ਜਿੰਨਾ ਵੇਸਟ ਆ ਜਿਹੜੀ ਪਰਾਲੀ ਪਰੂਲੀ ਉਹ ਵੀ ਮਾੜੀ ਮੋਟੀ ਨਸ਼ਟ ਕੀਤੀ ਜਾਣੀ ਆ। ਚਲੋ ਪਰਾਲੀ ਦੀ ਵੇਸਟ ਤਾਂ ਚਲੋ ਮੰਨ ਲਿਆ ਜਾਇਜ਼ ਆ, ਉਸ ਤੋਂ ਬਾਅਦ ਜਿਹੜੀ ਖਾਦ ਤਿਆਰ ਕਰਨੀ ਉਹ ਵੀ ਮੰਨ ਲਿਆ ਜਾਇਜ਼ ਆ। ਜਿਹੜੀ ਗੈਸ ਆ ਉਹ ਪਿੰਡਾਂ ਦੇ ਵਿੱਚ ਕਿੰਨੀ ਫੈਲੂਗੀ ਔਰ ਕਿੰਨਾ ਨੁਕਸਾਨ ਹੋਊਗਾ। ਜਿਹੜਾ ਪਾਣੀ ਆ ਗੰਦਾ ਕੈਮੀਕਲ ਵਾਲਾ ਉਹ ਥੱਲੇ ਸਿੱਟਿਆ ਜਾਊਗਾ ਧਰਤੀ 'ਚ, ਪਾਣੀ ਵੀ ਗੰਦਾ ਕੀਤਾ ਜਾਊਗਾ, ਹਵਾ ਪਾਣੀ ਪੌਣ ਪਾਣੀ ਹਵਾ ਸਾਰਾ ਕੁਝ ਗੰਦਾ ਕੀਤਾ ਜਾਊਗਾ।
ਫੈਕਟਰੀ ਕਿਸ ਦੀ ਸੀ ਇਹ?
ਇਹ ਡਾਕਟਰ ਜਿਹੜਾ ਹੈਗਾ ਥਿੰਦ ਉਹ ਲਾ ਰਿਹਾ ਫੈਕਟਰੀ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਆਪਣਾ ਡੀਕੰਪੋਜ਼ਰ ਖਾਦ ਤਿਆਰ ਕਰਨੀ ਆ ਔਰ ਜਿਹਦੇ ਵਿੱਚ ਇੱਕ ਗੈਸ ਤਿਆਰ ਹੋਣੀ ਆ, ਹੋਰ ਵੀ ਕਈ ਤਰ੍ਹਾਂ ਦੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੀਪ ਸਿੰਘ ਮੇਰਾ ਨਾਂ ਆ, ਸ਼ਹੀਦਾਂ ਜਥੇਬੰਦੀ ਤੋਂ।
ਅੱਜ ਜਿਹੜੀ ਫੈਕਟਰੀ ਦੀ ਗੱਲ ਕੀਤੀ ਜਾ ਰਹੀ ਹੈ, ਉਸ ਦੇ ਬਾਰੇ ਪਹਿਲੇ ਦੱਸ।
ਦੇਖੋ, ਜਿੱਦਾਂ ਭਾਈ ਸਾਹਿਬ ਨੇ ਦੱਸਿਆ ਕਿ ਇਹ ਜਿਹੜੀ ਬਾਇਓਗੈਸ ਦੀ ਫੈਕਟਰੀ ਲੱਗ ਰਹੀ ਸੀ, ਇੱਥੋਂ ਨਾਲ ਹੀ ਕੋਈ ਅੱਧਾ ਕੁ ਕਿਲੋਮੀਟਰ ਤੇ ਉਹ ਜਗ੍ਹਾ ਆ ਜਿਹੜੀ, ਤੇ ਸਾਰੇ ਇਲਾਕੇ ਦੇ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਤੇ ਇਲਾਕੇ ਦੇ ਪਿੰਡਾਂ ਦੇ ਸਰਪੰਚ, ਪੰਚ ਤੇ ਜਿਹੜੇ ਵੀ ਸਾਰੇ ਇੱਥੇ ਅੱਜ ਇਸ ਜਗ੍ਹਾ ਤੇ ਪਹੁੰਚੇ ਸੀਗੇ ਕਿ ਇੱਥੇ ਐਸਪੀ ਸਾਹਿਬ ਨੇ ਅੱਜ ਆਉਣ ਦਾ ਵਾਅਦਾ ਕੀਤਾ ਸੀਗਾ ਵੀ ਅਸੀਂ ਇਸ ਜਗ੍ਹਾ ਤੇ ਆਵਾਂਗੇ, ਆਣ ਕੇ ਇਲਾਕੇ ਦੀ ਜਿਹੜੀ ਆ ਉਹ ਸਾਰੀ ਗੱਲ ਸੁਣਾਂਗੇ। ਤੇ ਮੌਕੇ ਤੇ ਇਸ ਵੇਲੇ ਐਮਐਲਏ ਸਾਹਿਬ ਆਏ ਸੀਗੇ, ਉਹਨਾਂ ਨੇ ਜ਼ਿੰਮੇਵਾਰੀ ਆਪਣੀ ਲਈ ਆ ਕਿ ਅਸੀਂ ਇਹ ਜਿਹੜੀ ਫੈਕਟਰੀ ਨਹੀਂ ਲੱਗਣ ਦਿੰਦੇ। ਇਹ ਇਲਾਕੇ ਦੀ ਇਹ ਮੰਗ ਆ ਕਿ ਜੇ ਇਹ ਫੈਕਟਰੀ ਲੱਗਦੀ ਹੈ ਇਸ ਜਗ੍ਹਾ ਦੇ ਉੱਤੇ, ਤੇ ਇਹਦੇ ਨਾਲ ਜਿਹੜੀ ਬਾਇਓਗੈਸ ਹੋਣੀ ਆ, ਕੱਲ੍ਹ ਨੂੰ ਕਿਸਾਨਾਂ ਨੂੰ ਉਹਨਾਂ ਨੇ ਜੇ ਕਿਤੇ ਕੋਈ ਕਿਸਾਨ ਦੀ ਕਿਤੇ ਪਰਾਲੀ ਨੂੰ ਜਾਂ ਕਿਸੇ ਨਾੜ ਨੂੰ ਅੱਗ ਲੱਗ ਗਈ, ਉਹਦੇ ਲਈ ਉਹਨਾਂ ਨੇ ਪਰਚੇ ਕਰਾਉਣੇ ਸ਼ੁਰੂ ਕਰ ਦੇਣੇ, ਕਿਉਂਕਿ ਫੈਕਟਰੀ ਦੇ ਲਾਗੇ ਅਸੀਂ ਕੋਈ ਫਾਇਰ ਦਾ ਕੁਝ ਕੰਮ ਨਹੀਂ ਕਰ ਸਕਦੇ। ਇਸ ਕਰਕੇ।